ਚੋਣਾਂ ਦਾ ਮਾਹੌਲ ਹੈ ਤੇ ਸਿਆਸੀ ਪਾਰਟੀਆਂ 'ਚ ਖਿੱਚੋਤਾਣ ਲਗਾਤਾਰ ਵੱਧ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਕੁੰਵਰ ਵਿਜੇ ਪ੍ਰਤਾਪ ਦੇ ਵਿਚਕਾਰ ਇਸ ਵੇਲੇ ਵੀ ਖਿੱਚੋਤਾਣ ਆਪਣੇ ਸਿਖਰ ਵੱਲ ਜਾ ਰਹੀ ਹੈ। ਕੋਈ ਐਸਾ ਮੌਕਾ ਕੁੰਵਰ ਵਿਜੇ ਪ੍ਰਤਾਪ ਨਹੀਂ ਛੱਡਦੇ ਜਿਹੜਾ ਮੌਕਾ ਉਹਨਾਂ ਨੂੰ ਮਿਲਿਆ ਹੋਵੇ ਮੁੱਖ ਮੰਤਰੀ ਭਗਵੰਤ ਮਾਨ ਦੀ ਨੁਕਤਾਚੀਨੀ ਕਰਨ ਦਾ, ਉਹਨਾਂ ਨੂੰ ਇਹ ਸਾਬਤ ਕਰਨ ਦਾ ਕਿ ਉਹ ਆਪਣੇ ਉਸੂਲਾਂ ਤੋਂ ਭਟਕ ਗਏ ਨੇ। ਕੀ ਮੁੱਖ ਮੰਤਰੀ ਆਪਣੇ ਉਸੂਲਾਂ ਤੋਂ ਭਟਕੇ ਨੇ ਕਿ ਨਹੀਂ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਮਸਲਾ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਮੁੱਖ ਮੰਤਰੀ ਨੂੰ ਤਿੱਖੇ ਨਿਸ਼ਾਨੇ ਤੇ ਲਿਆ ਗਿਆ, ਇੱਕ ਵਾਰ ਫਿਰ ਤਿੱਖੇ ਨਿਸ਼ਾਨੇ ਤੇ ਲਿਆ ਗਿਆ। ਥੋੜਾ ਕਹੀਏ ਬਹੁਤਾ ਜਾਣੀਏ ਵਾਲੇ ਮਾਮਲੇ ਵਿੱਚ ਉਹਨਾਂ ਨੇ ਗੱਲ ਨੂੰ ਆਪਣੀ ਨੂੰ ਰੱਖ ਦਿੱਤਾ। ਕੁੰਵਰ ਵਿਜੇ ਪ੍ਰਤਾਪ ਨੇ ਇੱਕ ਪੋਸਟ ਪਾਈ ਹੈ। ਤੁਹਾਨੂੰ ਪਤਾ ਹੀ ਹੈ ਕਿ ਤਲਬੀਰ ਸਿੰਘ ਗਿੱਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸੀ ਅੰਮ੍ਰਿਤਸਰ ਦੱਖਣੀ ਤੋਂ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਬੜਾ ਤਿੱਖਾ ਤੰਜ ਆ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ। ਆਪਣੀ ਪੋਸਟ ਪਾਈ ਆ, ਉਸ ਪੋਸਟ 'ਚ ਮੁੱਖ ਮੰਤਰੀ ਭਗਵੰਤ ਮਾਨ ਤਲਬੀਰ ਗਿੱਲ ਨੂੰ ਜੱਫੀ ਪਾਈ ਖੜੇ ਆ। ਜੱਫੀ ਪਾਈ ਇੰਜ ਖੜੇ ਆ ਕਿ ਜਿਵੇਂ ਦੋ ਸਕੇ ਭਰਾ ਖੜੇ ਹੋਣ, ਬਹੁਤ ਨਜ਼ਦੀਕੀ ਦੋਸਤ ਖੜੇ ਹੋਣ। ਉਸ ਜੱਫੀ ਨੂੰ ਲੈ ਕੇ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਮੁੱਖ ਮੰਤਰੀ ਨੂੰ ਘੇਰੇ 'ਚ ਲੈ ਲਿਆ ਹੈ। ਉਹਨਾਂ ਲਿਖਿਆ ਕਿ ਇਸ ਰਿਸ਼ਤੇ ਨੂੰ ਕੀ ਨਾਂ ਦੇਣਾ ਚਾਹੀਦਾ ਹੈ, ਪ੍ਰਸ਼ਨ ਚਿੰਨ੍ਹ। ਕੁੰਵਰ ਵਿਜੇ ਪ੍ਰਤਾਪ ਦੀ ਇਸ ਪੋਸਟ ਤੋਂ ਬਾਅਦ ਮਾਮਲਾ ਉਲਝ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਹੁਣ ਇਸ ਰਿਸ਼ਤੇ ਨੂੰ ਕੀ ਕਹਿਣਾ ਚਾਹੁੰਦੇ ਨੇ? ਥੱਲੇ ਮੈਂ ਕਮੈਂਟ ਪੜ੍ਹੇ ਕੁੰਵਰ ਵਿਜੇ ਪ੍ਰਤਾਪ ਦੀ ਇਸ ਪੋਸਟ ਦੇ ਉੱਤੇ, ਤਾਂ ਲੋਕਾਂ ਨੇ ਬੜਾ ਕੁਝ ਲਿਖਿਆ ਹੈ। ਲੋਕ ਕਹਿੰਦੇ ਕਿ ਬਦਲਾਅ ਆ ਗਿਆ, ਇਹ ਬਦਲਾਅ ਹੈ। ਕੁਝ ਲੋਕ ਕਹਿੰਦੇ ਕਿ ਅਸੀਂ, ਆਮ ਆਦਮੀ ਪਾਰਟੀ ਦੇ ਵਰਕਰ ਕਹਿੰਦੇ ਕਿ ਅਸੀਂ ਬਦਲਾਅ ਕਰਨ ਲਈ ਆਏ ਸੀ, ਅਸੀਂ ਸਿਸਟਮ ਨੂੰ ਬਦਲਣ ਤੇ ਸੁਧਾਰਨ ਲਈ ਆਏ ਸੀ, ਪਰ ਅਸੀਂ ਸਿਸਟਮ 'ਚ ਫਿੱਟ ਹੋ ਜਾਵਾਂਗੇ ਅਜਿਹਾ ਅਸੀਂ ਨਹੀਂ ਸੀ ਸੋਚਿਆ। ਕੁਝ ਲੋਕ ਲਿਖਦੇ ਆ ਕਿ ਸ਼ਰਮਨਾਕ, ਯਾਨੀ ਕਿ ਸ਼ੇਮਫੁਲ ਸ਼ੇਮਫੁਲ ਰਿਲੇਸ਼ਨਸ਼ਿਪ, ਯਾਨੀ ਕਿ ਸ਼ਰਮਨਾਕ ਰਿਸ਼ਤਾ ਹੈਗਾ ਆ। ਅਤੇ ਲਿਖਿਆ ਇੱਕ ਇੱਕ ਕਮੈਂਟ ਕਰਨ ਵਾਲੇ ਇੱਕ ਸੱਜਣ ਨੇ ਲਿਖਿਆ ਹੈ ਕਿ ਕੱਚੇ ਧਾਗਿਆਂ ਦਾ ਬੰਧਨ ਹੈ, ਬੰਧਨ ਕੱਚੇ ਧਾਗੋਂ ਧਾਗੋਂ ਕਾ, ਮਾਫ ਕਰਨਾ ਮੇਰੀ ਹਿੰਦੀ ਥੋੜੀ ਇਸ ਤਰ੍ਹਾਂ ਦੀ ਹੋਈ ਹੈ, ਬੰਧਨ ਕੱਚੇ ਧਾਗੋਂ ਕਾ, ਯਾਨੀ ਕਿ ਕੱਚੇ ਧਾਗਿਆਂ ਦਾ ਜਿਹੜਾ ਇਹ ਰਿਸ਼ਤਾ ਹੈ ਉਹ ਹੈ। ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਨੂੰ ਕੀ ਲੋੜ ਪੈ ਗਈ? ਹਾਲਾਂਕਿ ਜਦੋਂ ਵੀ ਕਿਸੇ ਨੂੰ ਜੁਆਇਨ ਕਰਾਇਆ ਜਾਂਦਾ ਹੈ, ਕਿਹਾ ਜਾਂਦਾ ਕਿ ਬਹੁਤ ਚੰਗਾ ਆਗੂ ਹੈ, ਇੱਦਾਂ ਸੀ ਉੱਦਾਂ ਸੀ, ਤਾਂ ਇਹ ਆਪਸ 'ਚ ਤਾਂ ਜਿਹੜੇ ਕਹਿ ਲਈਏ ਆਮ ਆਦਮੀ ਪਾਰਟੀ ਵਾਲੇ ਤੇ ਅਕਾਲੀ ਦਲ ਵਾਲੇ ਦੱਖਣੀ ਹਲਕੇ 'ਚ ਜਿਹੜਾ, ਮੈਂ ਸ਼ਬਦ ਨਹੀਂ ਵਰਤਨੇ, ਇੱਕ ਦੂਜੇ ਦੇ ਖਿਲਾਫ ਕਿਸ ਤਰ੍ਹਾਂ ਨਾਲ ਬੋਲਦੇ ਰਹੇ ਤੇ ਕਿਸ ਤਰ੍ਹਾਂ ਨਾਲ ਕਾਰਵਾਈਆਂ ਕਰਦੇ ਰਹੇ, ਸਾਰਿਆਂ ਨੂੰ ਪਤਾ ਹੈ। ਤਲਬੀਰ ਗਿੱਲ ਇਸ ਕਰਕੇ ਲਿਆਂਦੇ ਗਏ ਹੈ ਕਿਉਂਕਿ ਵਿਕਰਮ ਮਜੀਠੀਆ ਦੀ ਗਿੱਚੀ ਨੱਪਣੀ ਜ਼ਿਆਦਾ ਸੌਖੀ ਹੋ ਸਕਦੀ ਹੈ।
ਇਹ ਵੀ ਇੱਕ ਕਾਰਨ ਹੈ। ਤਲਵੀਰ ਗਿੱਲ ਉਹੀ ਨੇ ਜਿਨ੍ਹਾਂ ਦੇ ਉੱਤੇ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਸਿੱਟ ਜਾਂਚ ਕਰ ਰਹੀ ਹੈ ਤੇ ਉਹਨਾਂ ਦੇ ਬਿਆਨ ਕਲਮਬੰਦ ਕਰ ਚੁੱਕੀ ਹੈ ਵਿਕਰਮ ਮਜੀਠੀਆ ਵਾਲੇ ਕੇਸ 'ਚ। ਇਹ ਕਾਰਨ ਨੇ। ਮੁੱਖ ਮੰਤਰੀ ਭਗਵੰਤ ਮਾਨ ਬੇਸ਼ੱਕ ਇਨਕਲਾਬ ਦੀਆਂ ਗੱਲਾਂ ਕਰਨ, ਵੈਸੇ ਤਾਂ ਮੈਂ ਮੰਨਦਾ ਕਿ ਇਨਕਲਾਬ ਕਦੇ ਵੀ ਇਦਾਂ ਨਹੀਂ ਆਉਂਦਾ। ਇਨਕਲਾਬ, ਜਿੰਨਾ ਕੁ ਮੈਂ ਰਾਜਨੀਤਿਕ ਵਿਗਿਆਨ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ, ਇਨਕਲਾਬ ਇੰਜ ਕਦੇ ਨਹੀਂ ਆਉਂਦਾ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ। ਇਨਕਲਾਬ ਹਮੇਸ਼ਾ ਖੂਨ ਦੀ ਮੰਗ ਕਰਦਾ ਹੈ, ਖੂਨ ਤੋਂ ਬਿਨਾਂ ਇਨਕਲਾਬ ਕਦੇ ਨਹੀਂ ਆਉਂਦਾ। ਇਹ ਤਬਦੀਲੀ ਜ਼ਰੂਰ ਹੋ ਸਕਦੀ ਹੈ ਜੋ ਮੁੱਖ ਮੰਤਰੀ ਗੱਲ ਕਰਦੇ ਹੋਣ। ਚਲੋ, ਇਹ ਉਹਨਾਂ ਦੇ ਆਪਣੀ ਰਾਜਨੀਤਿਕ ਸਮਝ ਹੈ ਕਿ ਨਹੀਂ ਹੈ, ਉਹ ਉਹਦੇ ਉੱਤੇ ਨਿਰਭਰ ਕਰਦਾ। ਪਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜਾ ਘੇਰਾ ਪਾਇਆ ਮੁੱਖ ਮੰਤਰੀ ਨੂੰ, ਉਹਦੇ ਚੋਂ ਨਿਕਲਣਾ ਬਹੁਤ ਔਖਾ ਹੋ ਗਿਆ। ਕੁੰਵਰ ਵਿਜੇ ਪ੍ਰਤਾਪ ਬਾਨਵੇਂ ਵਿਧਾਇਕਾਂ ਦੇ ਵਿੱਚੋਂ, ਮਾਫ ਕਰਨਾ ਇਕਾਨਵੇਂ ਦੇ ਵਿੱਚੋਂ, ਕਿਉਂਕਿ ਬਵੰਜਵੇਂ ਤਾਂ ਉਹ ਬਾਨਵੇਂ ਤਾਂ ਉਹੀ ਹੋ ਗਏ, ਤਾਂ ਉਹ ਉਹ ਨੇ ਕਿ ਜਿਨ੍ਹਾਂ ਨੇ ਲੋੜ ਪੈਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਮੇਸ਼ਾ ਆਪਣੇ ਘੇਰੇ 'ਚ ਲਿਆ, ਉਹਨਾਂ ਦੀ ਕਿਸੇ ਐਸੇ ਐਕਟ ਨੂੰ ਲੈ ਕੇ ਨੁਕਤਾਚੀਨੀ ਕੀਤੀ ਜਿੱਥੇ ਕਰਨੀ ਬਣਦੀ ਸੀ। ਕੁੰਵਰ ਵਿਜੇ ਪ੍ਰਤਾਪ, ਇਸੇ ਕਰਕੇ ਹੀ ਮੁੱਖ ਮੰਤਰੀ ਭਗਵੰਤ ਮਾਨ ਕੁੰਵਰ ਵਿਜੇ ਪ੍ਰਤਾਪ ਨੂੰ ਮਿਲਣਾ ਪਸੰਦ ਨਹੀਂ ਕਰਦੇ। ਕੁੰਵਰ ਵਿਜੇ ਪ੍ਰਤਾਪ ਤੇ ਮੁੱਖ ਮੰਤਰੀ ਦੇ ਵਿਚਕਾਰ ਖਾਈਆਂ ਇੰਨੀਆਂ ਡੂੰਘੀਆਂ ਹੋ ਗਈਆਂ ਨੇ ਕਿ ਜਿਨ੍ਹਾਂ ਨੂੰ ਹੁਣ ਭਰਿਆ ਜਾਣਾ ਨਾਮੁਮਕਿਨ ਲੱਗਦਾ। ਬਾਕੀ ਸਮਾਂ ਸਿਆਸਤ ਹੈ, ਕੁਝ ਵੀ ਹੋ ਸਕਦਾ। ਫਿਲਹਾਲ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਇਸ ਰਿਸ਼ਤੇ ਨੂੰ ਕੀ ਨਾਂ ਦੇਣਾ ਚਾਹੋਗੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਪੁੱਛਿਆ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।